ਕਰਾਏ ਨੇ, ਇਹਨਾਂ ਨੇ ਮੰਨਿਆ ਨਹੀਂ। ਇਹਨਾਂ ਜੇਸੀਬੀ ਸਾਡੇ ਉੱਤੇ ਤੱਕ ਚੜਾਉਣ ਨੂੰ ਗਏ ਨੇ, ਸਾਨੂੰ ਸਮਾਨ ਕੱਢਣ ਦਾ ਟਾਈਮ ਨਹੀਂ ਦਿੱਤਾ ਇਹਨਾਂ ਨੇ।
ਇਹ ਧੱਕਾ ਹੀ ਹੋ ਰਿਹਾ ਜੀ, ਪ੍ਰਸ਼ਾਸਨ ਮੁੜ ਕੀ ਕਰ ਰਿਹਾ ਜਦ ਜੇਸੀਬੀ ਬਾੜਤੀ ਕਰੇ, ਹਜੇ ਕੋਈ ਕਸਰ ਰਹਿ ਗਈ?
ਇਹ ਗਰੀਬਾਂ ਦਾ ਧੱਕਾ ਜੀ ਪੂਰਾ। ਸਾਰਾ ਪਿੰਡ ਸਾਡੇ ਨਾਲ ਆ ਜੀ ਸਾਡਾ।
ਦੇਖੋ, ਸਾਡਾ ਛੱਡਦੇ ਨੇ, ਜੇ ਤੇੜ ਵੀ ਆ ਗਈ ਅਸੀਂ ਇਹਨਾਂ ਤੇ ਹਰਜਾਨਾ ਭਰਾਵਾਂਗੇ।
ਕਾਗਜ਼ ਹੈਗੇ ਨੇ, ਅਸੀਂ ਦਿਖਾਇਆ, ਸਾਡੀ ਪੁਲਿਸ ਵਾਲੇ ਨੇ ਇੱਕ ਨਹੀਂ ਮੰਨੀ।
ਸਾਡਾ ਉਹ ਰੋਕਿਆ ਨਹੀਂ ਹੋਇਆ।
ਸਾਗਰ ਅਸੀਂ ਕਹਿੰਦੇ ਆ, ਕਹਿੰਦੇ ਇਹਨਾਂ ਦੇ ਪਰਚੇ ਪਾਓ ਚੱਕ ਕੇ ਜਨਾਨੀਆਂ ਤੇ। ਕਹਿੰਦੇ ਸਾਡਾ ਕੱਲਾ ਘਰ ਤਾਂ ਨਹੀਂ ਆਉਂਦਾ, ਅਸੀਂ ਕੱਲਿਆਂ ਨੇ ਤਾਂ ਨਹੀਂ ਪਾਇਆ ਹੋਇਆ। ਉੱਥੇ ਤੱਕ ਜਾ ਕੇ ਦੇਖੋ ਜੀ, ਪਿੰਡ ਦੇ ਸਾਰੇ ਘਰ ਐ ਹੀ ਨੇ।
ਜਿੰਨਾ ਇਹਨਾਂ ਦਾ ਫੁੱਟ ਆਉਂਦੇ ਨੇ, 11 ਫੁੱਟ ਆਉਂਦਾ, 12 ਫੁੱਟ ਆਉਂਦਾ, ਅਸੀਂ ਇਹਨਾਂ ਨੂੰ ਮਿਣ ਕੇ ਛੱਡਦਾ। ਸਮਾਨ ਅੰਦਰ ਪਿਆ ਜੀ, ਇਹਦਾ ਸਮਾਨ ਵੀ ਨਹੀਂ ਚੱਕਣ ਦਿੰਦੇ।
Rozana Spokesman ਦੇਖ ਰਹੇ ਹੋ, ਮੈਂ ਰਵਿੰਦਰ ਸਿੰਘ ਰੇਸ਼ਮ। ਇਸ ਸਮੇਂ ਜ਼ਿਲ੍ਹਾ ਲੁਧਿਆਣਾ ਦੇ ਹਲਕਾ ਪਾਇਲ ਦੇ ਪਿੰਡ ਰਾਮਗੜ੍ਹ ਸਰਦਾਰਾਂ ਵਿਖੇ ਖੜ੍ਹਿਆ, ਜਿੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇੱਕ ਮਕਾਨ ਤੇ ਅੱਜ ਪੀਲਾ ਪੰਜਾ ਚੱਲਿਆ। ਨਹਿਰੀ ਵਿਭਾਗ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਉਹ ਦੋਨਾਂ ਦੀ ਮਦਦ ਦੇ ਨਾਲ ਪੀਲਾ ਪੰਜਾ ਚਲਾਇਆ ਗਿਆ ਤੇ ਉਹਨਾਂ ਦਾ ਕਹਿਣਾ ਹੈ ਨਹਿਰੀ ਵਿਭਾਗ ਦਾ ਕਿ 11 ਫੁੱਟ ਜਿਹੜਾ ਇਸ ਜਗ੍ਹਾ ਤੇ ਨਜਾਇਜ਼ ਕਬਜ਼ਾ ਕੀਤਾ ਗਿਆ ਸੀ, ਜਿਸ ਨੂੰ ਅੱਜ ਕੋਰਟ ਦੇ ਹੁਕਮਾਂ ਤਹਿਤ ਹਟਾਇਆ ਗਿਆ ਤੇ ਅੱਜ ਜੇਸੀਬੀ ਚਲਾਉਣ ਦੇ ਜਿਹੜੇ ਹੁਕਮ ਹੋਏ ਸੀ ਤੇ ਅੱਜ ਇਹ ਜਿਹੜਾ ਮਕਾਨ ਹੈ ਉਹ ਆਪਣੀ ਜਗ੍ਹਾ ਢਹਿ ਢੇਰੀ ਕੀਤੀ ਗਈ ਹੈ ਤੇ ਪਰਿਵਾਰ ਨੇ ਵੀ ਆਖਿਆ ਕਿ ਸਾਡੇ ਨਾਲ ਇਹ ਜਿਹੜਾ ਸਾਰਾ ਨਜਾਇਜ਼ ਹੋ ਰਿਹਾ ਤੇ ਸਾਨੂੰ ਸਮਾਨ ਚੱਕਣ ਦਾ ਵੀ ਮੌਕਾ ਨਹੀਂ ਦਿੱਤਾ ਗਿਆ ਤੇ ਕਿਤੇ ਨਾ ਕਿਤੇ ਸਾਨੂੰ ਜਿਹੜੀ ਹੈ ਉਹ ਪੁਲਿਸ ਤੰਗ ਪਰੇਸ਼ਾਨ ਵੀ ਕਰ ਰਹੀ ਹੈ। ਤੇ ਪੂਰਾ ਕੀ ਮਾਮਲਾ ਹੈ, ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ ਤੇ ਨਹਿਰੀ ਵਿਭਾਗ ਦਾ, ਆਓ ਗੱਲਬਾਤ ਕਰਦੇ ਹਾਂ।
ਸਾਨੂੰ ਜੀ ਇੱਕ ਹਫ਼ਤੇ ਪਹਿਲੇ ਇਹਨਾਂ ਨੇ ਨੋਟਿਸ ਭੇਜਿਆ। ਅਸੀਂ ਉਹ ਨੋਟਿਸ ਨੂੰ ਤੈਅ ਕਰਦੇ ਹੋਏ ਅਸੀਂ ਰੋਪੜ ਵੀ ਜਾ ਕੇ ਆਏ ਆ। ਅਸੀਂ ਆਪਣਾ ਵਕੀਲ ਕਰਿਆ, ਉਹ ਕਹਿੰਦੇ ਜੀ ਵਕਾਲਤਨਾਮੇ ਤੇ ਤੁਹਾਡੇ ਫਾਦਰ ਦੀ ਤਰਫੋਂ ਕੇਸ ਦੁਬਾਰਾ ਰੀਓਪਨ ਹੋਏਗਾ।
ਠੀਕ ਹੈ ਜੀ।
ਅਸੀਂ ਉਹ ਜੇਲ੍ਹ 'ਚ ਨੇ ਵੀਰੇ, ਠੀਕ ਹੈ ਜੀ, ਤਰਨਤਾਰਨ।
ਠੀਕ ਹੈ ਜੀ।
ਅਸੀਂ ਅੱਜ ਉਹਨਾਂ ਤੋਂ ਸਾਈਨ ਕਰਵਾ ਕੇ ਅਸੀਂ ਬਾਈ ਹੈਂਡ ਅਸੀਂ ਆਪਣੇ ਵਕੀਲ ਨੂੰ ਸਬਮਿਟ ਕਰਨੇ ਸੀ।
ਠੀਕ ਹੈ ਜੀ।
ਉਹਨਾਂ ਨੇ ਫਾਈਲ ਕਢਾ ਚੁੱਕੀ ਨੇ। ਅਸੀਂ ਫੇਰ ਵੀ ਉਹਨਾਂ ਨੇ ਇੱਕ ਤਰੀਕ ਦਾ 10 ਟਾਈਮ ਲੈ ਲਿਆ। ਇਹਨਾਂ ਨੂੰ ਫੋਨ ਕਰਾਏ ਨੇ, ਇਹਨਾਂ ਨੇ ਮੰਨਿਆ ਨਹੀਂ। ਇਹਨਾਂ ਜੇਸੀਬੀ ਸਾਡੇ ਉੱਤੇ ਤੱਕ ਚੜਾਉਣ ਨੂੰ ਗਏ ਨੇ, ਸਾਨੂੰ ਸਮਾਨ ਕੱਢਣ ਦਾ ਟਾਈਮ ਨਹੀਂ ਦਿੱਤਾ ਇਹਨਾਂ ਨੇ।
ਕੀ ਤੁਹਾਡੇ ਨਾਲ ਧੱਕਾ ਹੋ ਰਿਹਾ ਜੀ?
ਪੂਰਾ ਧੱਕਾ ਹੋ ਰਿਹਾ ਜੀ, ਪੂਰਾ। ਸਾਰਾ ਪਿੰਡ ਸਾਡੇ ਨਾਲ ਆ ਜੀ ਸਾਡਾ।
ਤੇ ਕੀ ਨਹਿਰੀ ਵਿਭਾਗ ਇਹ ਕਹਿ ਰਿਹਾ ਵੀ ਤੁਹਾਡਾ ਜਿਹੜਾ ਮਕਾਨ ਆ ਉਹਨਾਂ ਦੀ ਜਗ੍ਹਾ ਦੇ ਵਿੱਚ ਹੈ ਜੀ?
ਹਾਂਜੀ, ਕਹਿੰਦੇ ਰੈੱਡ ਲਾਈਨ ਚ ਆ। ਚਲੋ ਅਸੀਂ ਮੰਨਦੇ ਹਾਂ ਹੋਊਗਾ, ਬਟ ਸਾਨੂੰ ਨਹੀਂ ਪਤਾ ਜੀ।
ਅਸੀਂ ਇਹ ਕਹਿੰਦੇ ਕਿ ਸਾਨੂੰ ਟਾਈਮ ਦੇ ਦਿਓ,
ਖੜ ਜਾਓ।
ਕਿੰਨੇ ਸਾਲ ਪਹਿਲਾਂ ਦਾ ਪਾਇਆ ਹੋਇਆ ਮਕਾਨ ਤੁਹਾਡਾ ਇਹ?
ਜਿੰਨਾ ਤੁਹਾਡਾ ਹੋਊਗਾ ਅਸੀਂ ਢਾਹ ਦਾਂਗੇ।
ਸਾਨੂੰ ਜੀ ਹੋ ਗਏ 8 ਸਾਲ, 8 ਸਾਲ ਹੋ ਗਏ ਹੋਣਗੇ, 7-8 ਸਾਲ। ਨਹੀਂ, ਇੱਧਰਲਾ ਪਾਏ ਨੂੰ ਸਾਨੂੰ 8 ਸਾਲ ਹੋ ਗਏ। ਇਹ ਸਾਡਾ ਬਹੁਤ ਪੁਰਾਣਾ ਜੀ।
ਇਹ
ਠੀਕ ਹੈ ਜੀ।
ਠੀਕ ਆ ਜੀ।
ਰਜਿਸਟਰੀਆਂ ਸਾਡੇ ਕੋਲੇ ਨੇ ਬੇਟਾ ਦੋ।
ਠੀਕ ਆ, ਸਾਰੇ ਸਾਡੇ ਕੋਲ ਸਬਮਿਟ ਵਗੈਰਾ ਸਾਰੇ ਕੋਲ ਸਾਡੇ ਕੋਲ ਕਾਗਜ਼ ਹੈਗੇ ਨੇ, ਅਸੀਂ ਦਿਖਾਇਆ, ਸਾਡੀ ਪੁਲਿਸ ਵਾਲੇ ਨੇ ਇੱਕ ਨਹੀਂ ਮੰਨੀ।
ਸਾਡਾ ਉਹ ਰੋਕਿਆ ਨਹੀਂ ਹੋਇਆ।
ਸਾਗਰ ਅਸੀਂ ਕਹਿੰਦੇ ਆ, ਕਹਿੰਦੇ ਇਹਨਾਂ ਦੇ ਪਰਚੇ ਪਾਓ ਚੱਕ ਕੇ ਜਨਾਨੀਆਂ ਤੇ। ਕਹਿੰਦੇ ਇਹਨਾਂ ਨੂੰ, ਕਹਿੰਦੇ ਅੰਦਰ ਪਾਓ ਇਹਨਾਂ ਦੇ ਪਰਚੇ ਪਾ ਕੇ, ਕਹਿੰਦੇ ਤੁਹਾਨੂੰ ਇਹੋ ਜਿਹਾ ਪਰਚਾ ਪਾਵਾਂਗੇ ਤੁਹਾਡੀ ਜ਼ਮਾਨਤ ਨਹੀਂ ਹੋਣੀ ਦੁਬਾਰਾ ਮੁੜ ਕੇ। ਸਾਨੂੰ ਇਹ ਧੱਕੇ ਦਿੱਤੇ ਨੇ ਇਹਨਾਂ ਨੇ ਔਰ ਨਾ ਸਾਨੂੰ ਇਹਨਾਂ ਨੇ ਸਮਾਨ ਕੱਢਣ ਦਾ ਟਾਈਮ ਦਿੱਤਾ। ਅਸੀਂ ਇਹਨਾਂ ਨੂੰ ਬਾਰ-ਬਾਰ ਉੱਥੋਂ ਫੋਨ ਕਰਾ ਰਹੇ ਹਾਂ ਜੀ ਰੋਪੜ ਤੋਂ ਵੀ ਸਾਨੂੰ ਇੱਕ ਤਰੀਕ ਦਾ ਟਾਈਮ ਮਿਲ ਚੁੱਕਿਆ।
ਇੱਕ ਹਫ਼ਤੇ ਦਾ ਟਾਈਮ ਮੰਗਦੇ।
ਨਹੀਂ, ਇੱਕ ਤਰੀਕ ਦਾ ਟਾਈਮ ਸਾਨੂੰ ਮਿਲ ਚੁੱਕਿਆ, ਪਰ ਇਹਨਾਂ ਨੇ ਮੰਨੀ ਨਹੀਂ ਜੀ। ਅਸੀਂ ਮੰਨਦੇ ਹਾਂ ਜੇ ਸਾਡਾ ਆਉਂਦਾ ਦੋਰਾਹੇ ਤੱਕ ਤੋਂ ਆਉਂਦਾ, ਸਾਡੀ ਮਿਹਨਤੀ ਕਰਦੇ ਲਿਆਓ, ਅਸੀਂ ਸਾਰੇ ਕੱਢਾਂਗੇ। ਠੀਕ ਆ ਜੀ, ਸਾਡਾ ਕੱਲਾ ਘਰ ਤਾਂ ਨਹੀਂ ਆਉਂਦਾ, ਅਸੀਂ ਕੱਲਿਆਂ ਨੇ ਤਾਂ ਨਹੀਂ ਪਾਇਆ ਹੋਇਆ। ਉੱਥੇ ਤੱਕ ਜਾ ਕੇ ਦੇਖੋ ਜੀ, ਪਿੰਡ ਦੇ ਸਾਰੇ ਘਰ ਐ ਹੀ ਨੇ, ਤੁਹਾਨੂੰ ਪਤਾ ਹੀ ਹੈ ਪਹਿਲਾਂ ਦੇ। ਠੀਕ ਆ, ਅਸੀਂ ਆਏ ਕਿਹਾ ਜੀ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿਓ।
ਉਹ ਚਲ ਅਸੀਂ ਕਹਿੰਦੇ ਵੀ ਛੱਡ ਦਾਂਗੇ ਸਰਕਾਰੀ ਤੋਂ ਜਿਹੜਾ ਵਿੱਚ ਆਉਂਦਾ ਜਿੰਨਾ ਵੀ ਆਉਂਦਾ ਥੋੜਾ ਬਹੁਤਾ ਛੱਡ ਦਾਂਗੇ ਵੀ ਸਾਡੇ ਮਕਾਨ ਰਹਿਣਗੇ।
ਜੇ ਤੁਸੀਂ ਕਹਿੰਦੇ ਹੋ ਵੀ ਤੁਹਾਡੀ ਬਣਦੀ ਵੀ ਹੈ ਜਗ੍ਹਾ, ਅਸੀਂ ਕੰਧ ਕਰ ਲਾਂਗੇ, ਵੀ ਸਾਡਾ ਜਲੂਸ ਨਾ ਕੱਢੋ, ਅਸੀਂ ਆਪਣੀ ਕੰਧ ਕਰਕੇ ਅਸੀਂ ਖਾਲੀ ਆਪੇ ਹੀ ਕਰਾਂਗੇ।
ਇਹਨਾਂ ਨੇ ਸਾਡੀ ਇੱਕ ਨਹੀਂ ਮੰਨੀ, ਅਸੀਂ ਇਹਨਾਂ ਦੇ ਪੈਰੀ ਹੱਥ ਵੀ ਲਾਏ ਨੇ। ਉੱਤੋਂ ਪੁਲਿਸ ਵਾਲੇ ਕਹਿੰਦੇ ਨੇ ਜੇ ਨਾ ਮੰਨੇ ਤੁਹਾਡੇ ਤੇ ਇਹੋ ਜਿਹਾ ਕੇਸ ਪਾਵਾਂਗੇ, ਦੁਬਾਰਾ ਤੂੰ ਕਹਿੰਦਾ ਨਿਕਲਣਾ ਨਹੀਂ ਜੇਲ੍ਹ ਚੋਂ।
ਕੀ ਕਾਰਨ ਹੈ ਵੀ ਅੱਜ ਮਕਾਨ ਢਾਇਆ ਜਾ?
ਕੀ ਕਾਰਨ ਆ ਜੀ? ਠੀਕ ਆ ਜੀ, ਇਹ ਜਿਹੜਾ ਕੁਝ ਕਹਿੰਦੇ ਨੇ ਉਹ ਤਾਂ ਠੀਕ ਆ ਜੀ। ਵੀ ਅਸੀਂ ਕਹਿੰਦੇ ਆ ਵੀ ਸਾਨੂੰ 2-4 ਦਿਨਾਂ ਦਾ ਟਾਈਮ ਦੇ ਦੇਣ, ਵੀ ਜੇਸੀਬੀ ਨਾਲ ਨਾ ਢਾਉਣ, ਅਸੀਂ ਆਪਦਾ ਹੌਲੀ ਹੌਲੀ ਢਾਹ ਕੇ ਆਪਦੀ ਕੰਧ ਕਰ ਲਾਂਗੇ। ਵੀ ਜਿੰਨਾ ਇਹਨਾਂ ਦਾ ਫੁੱਟ ਆਉਂਦੇ ਨੇ, 11 ਫੁੱਟ ਆਉਂਦਾ, 12 ਫੁੱਟ ਆਉਂਦਾ, ਅਸੀਂ ਇਹਨਾਂ ਨੂੰ ਮਿਣ ਕੇ ਛੱਡ ਦਾਂਗੇ।
ਤੁਹਾਡਾ ਮਕਾਨ ਹੈ ਜੀ ਇਹ? ਠੀਕ ਹੈ ਜੀ।
ਸਾਡਾ ਇਹੀ ਕਹਿਣਾ ਵੀ ਜੇਸੀਬੀ ਨਾਲ ਨਾ ਢਾਉਣ ਇਹ, ਅਸੀਂ ਆਪ ਢਾਹ ਸਕਦੇ ਆ। ਅਸੀਂ ਪੰਚਾਇਤ ਤੇ ਲਿਖਵਾ ਲੈਂਦੇ ਆ, ਜਿੰਨੇ ਦਿਨਾਂ ਦੀ ਇਹ ਮੋਹਲਤ ਲੈਣਗੇ ਅਸੀਂ ਇਹਨਾਂ ਨੂੰ ਦੇ ਦਿੰਦੇ ਆ।
ਠੀਕ ਹੈ ਜੀ। ਤੇ ਹੁਣ ਪ੍ਰਸ਼ਾਸਨ ਕਹਿ ਕੀ ਰਿਹਾ ਜੀ?
ਪੰਚਾਇਤ ਨੇ ਵੀ ਕਿਹਾ ਜੀ ਮੰਨੇ ਨੀ।
ਇਹ ਧੱਕਾ ਹੀ ਹੋ ਰਿਹਾ ਜੀ, ਪ੍ਰਸ਼ਾਸਨ ਹੁਣ ਕੀ ਕਰ ਰਿਹਾ ਜਦ ਜੇਸੀਬੀ ਬਾੜਤੀ ਕਰੇ, ਹਜੇ ਕੋਈ ਕਸਰ ਰਹਿ ਗਈ?
ਇਹ ਗਰੀਬਾਂ ਦਾ ਧੱਕਾ ਜੀ ਪੂਰਾ। ਅੱਜ ਤੱਕ ਦੇਖਿਆ ਜੀ ਤੁਸੀਂ?
ਸਮਾਨ ਵੀ ਹੈ ਜੀ ਅੰਦਰ ਮਕਾਨ ਦੇ?
ਸਮਾਨ ਅੰਦਰ ਪਿਆ ਜੀ, ਇਹਦਾ ਸਮਾਨ ਵੀ ਨਹੀਂ ਚੱਕਣ ਦਿੰਦੇ,
ਸਮਾਨ ਅੰਦਰ ਪਿਆ ਜੀ, ਦੇਖ ਲਓ, ਸਮਾਨ ਵੀ ਨੀ ਚੱਕਣ ਦਿੱਤਾ ਇਹਨਾਂ ਨੇ। ਉਹ ਦੇਖੋ ਗੇਟ ਲਾਈ ਖੜੇ ਨੇ ਜੀ।
ਸਮਾਨ ਵੀ ਨਹੀਂ ਚੱਕਣ ਦਿੰਦੇ।
ਜੇ ਅਸੀਂ ਕਹਿੰਦੇ ਆ, ਕਹਿੰਦੇ ਤੁਹਾਡੇ ਤੇ ਇਹੋ ਜਿਹੇ ਪਰਚੇ ਪਾਵਾਂਗੇ, ਤੁਸੀਂ ਨਿਕਲਣਾ ਨਹੀਂ।
ਕਿੰਨਾ ਕੁ ਹਿੱਸਾ ਆਉਂਦਾ ਤੁਹਾਡਾ ਮਕਾਨ ਦਾ ਜਿਹੜਾ ਨਹਿਰੀ ਵਿਭਾਗ ਦੀ ਜਗ੍ਹਾ?
ਨਹਿਰੇ 11 ਫੁੱਟ ਆਉਂਦਾ ਜੀ।
11 ਫੁੱਟ।
ਹਾਂਜੀ,
11 ਫੁੱਟ ਕਹਿੰਦੇ ਨੇ ਜੀ।
ਤੇ ਉਸ ਤੋਂ ਬਾਅਦ ਜੇਕਰ ਤੁਹਾਡਾ ਮਕਾਨ ਸਾਰਾ ਲੈਂਟਰ ਗਿਰਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊ?
ਉਹ
ਸਾਡੇ ਕਾਰਵਾਈ ਸਾਡਾ ਹਰਜਾਨਾ ਦਿੱਤਾ ਜਾਵੇ,
ਸਾਡੇ ਬਾਰੇ ਜੀ ਅਸੀਂ ਦੇਖੋ, ਇਹ ਇੱਕ ਮਿੰਟ ਜੀ, ਦੇਖੋ ਸਾਡਾ ਛੱਡ ਦੇਣੇ, ਜੇ ਤੇੜ ਵੀ ਆ ਗਈ ਅਸੀਂ ਇਹਨਾਂ ਤੇ ਹਰਜਾਨਾ ਭਰਾਵਾਂਗੇ।
ਸਾਡਾ ਹਰਜਾਨਾ ਸਾਰਾ ਭਰਨ ਜੀ ਫਿਰ।
ਕੀ ਪੰਚਾਇਤ ਮੈਂਬਰ, ਪੰਚਾਇਤ ਤੁਹਾਡੇ ਨਾਲ ਹੈ ਜੀ ਇਸ
ਪੰਚਾਇਤ ਸਾਡੇ ਨਾਲ ਜੀ।
ਪੰਚਾਇਤ ਸਾਡੇ ਨਾਲ ਆ, ਪੰਚਾਇਤ ਨੇ ਜੀ ਬਹੁਤ ਮਿਹਨਤਾਂ ਕਰੀਆਂ ਇਹਨਾਂ ਦੀਆਂ, ਬਾਹਲੀਆਂ ਬਹੁਤ ਬੇਹੱਦ ਮਿਹਨਤਾਂ ਕਰੀਆਂ ਨੇ ਵੀ ਇਹ ਛੱਡ ਦਿਓ ਜੀ, ਸਾਨੂੰ 4 ਦਿਨਾਂ ਦੀ ਮੋਹਲਤ ਦੇ ਦਿਓ।
ਸਾਨੂੰ ਟਾਈਮ ਦੇ ਦਿਓ, 2 ਦਿਨਾਂ ਦਾ ਟਾਈਮ ਦੇ ਦਿਓ
ਪੰਚ ਸਾਹਿਬ ਨੇ ਵੀ ਇੱਕਣ ਕਿਹਾ ਵੀ ਮੇਰੀ ਜਗ੍ਹਾ ਨਹੀਂ ਖਰੀਦ ਰਹੇ ਉੱਥੋਂ ਫੁੱਟ ਜਿੰਨੇ ਇਹਨਾਂ ਦੀ ਜਗ੍ਹਾ ਹੁੰਦੀ ਆ, ਵੀ ਸਾਨੂੰ 4 ਦਿਨ ਦੇ ਦਿਓ। ਇਹਨਾਂ ਨੇ ਜਣੀ ਦੀ ਕੋਈ ਨਹੀਂ ਸੁਣੀ, ਇਹਨਾਂ ਨੇ ਜੇਸੀਬੀ ਧੱਕੇ ਨਾਲ ਬਾੜ ਹੀ ਦਿੱਤੀ।
ਵੀ ਸਾਡੀ ਕਰੀ ਜਾਵੇ।
ਵਿਕਾਸ ਜੀ, ਨਾਇਬ ਤਹਿਸੀਲਦਾਰ ਮਲੌਦ, ਰਾਮਗੜ੍ਹ ਸਰਦਾਰਾਂ ਵਿੱਚ।
ਤੇ ਸਰ,
ਨਹੀਂ ਨਹੀਂ, ਡੀਸੀ ਸਾਹਿਬ ਦੇ ਆਰਡਰ ਆਏ ਨੇ। ਮੈਂ ਡਿਊਟੀ ਮੈਜਿਸਟ੍ਰੇਟ ਇੱਥੇ, ਲਾਅ ਐਂਡ ਆਰਡਰ ਮੇਨਟੇਨ ਕਰ ਰਿਹਾ। ਬਾਕੀ ਕਬਜ਼ਾ ਜਿਹੜਾ ਨਹਿਰੀ ਮਹਿਕਮੇ ਨੇ ਲੈਣਾ, ਜ਼ਿਲ੍ਹੇਦਾਰ ਸਾਹਿਬ ਹੈਗੇ ਨੇ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਉਹਨਾਂ ਦੀ ਕਾਰਵਾਈ ਦਾ।
ਇਹਦਾ ਪਹਿਲਾਂ ਕੋਈ ਕੇਸ ਚੱਲਦਾ ਆ ਰਿਹਾ ਜੀ ਮਕਾਨ?
ਮੈਨੂੰ ਇਹਦੇ ਬਾਰੇ ਕੋਈ ਨਹੀਂ, ਮੈਨੂੰ ਤਾਂ ਇਹ ਹੈ ਡੀ ਸਾਹਿਬ ਦੇ ਮੈਨੂੰ ਇੱਥੇ ਡਿਊਟੀ ਮੈਜਿਸਟ੍ਰੇਟ ਲਗਾਇਆ, ਲਾਅ ਐਂਡ ਆਰਡਰ ਮੇਨਟੇਨ ਕਰ ਰਿਹਾ ਮੈਂ। ਜ਼ਿਲ੍ਹੇਦਾਰ ਸਾਹਿਬ ਨੂੰ ਸਾਰੀ ਡਿਟੇਲ ਪਤਾ ਜੀ, ਉਹਨਾਂ ਨੂੰ ਪੁੱਛ ਲਓ।
ਤੇ ਹੁਣ ਸਰ, ਜੋ ਮਕਾਨ ਢਾਇਆ ਜਾ ਰਿਹਾ, ਜੇਕਰ ਨਹਿਰੀ ਵਿਭਾਗ ਤੋਂ ਇਲਾਵਾ ਉਹਨਾਂ ਦੇ ਦੂਸਰੇ ਮਕਾਨ ਨੂੰ ਜਿਹੜੀ ਕੋਈ ਨੁਕਸਾਨਦੇਹੀ ਹੁੰਦੀ ਹੈ ਤਾਂ ਕੀ ਪ੍ਰਸ਼ਾਸਨ ਜ਼ਿੰਮੇਵਾਰੀ ਲੈਂਦਾ ਉਸ ਚੀਜ਼ ਦੀ ਜੀ?
ਨਹੀਂ, ਇਹ ਆਪਣਾ ਜ਼ਿਲ੍ਹੇਦਾਰ ਸਾਹਿਬ ਦੱਸ ਸਕਦੇ ਨੇ, ਮੈਂ ਆਪਣੀ ਡਿਊਟੀ ਕਰ ਰਿਹਾ ਇੱਥੇ ਤੇ ਬਾਕੀ ਉਹਨਾਂ ਦੇ।
ਸਰ, ਤੁਸੀਂ ਡਿਊਟੀ ਤੇ ਆਏ ਹੋ, ਮਤਲਬ ਇਸ ਲਈ ਤੁਹਾਨੂੰ ਪੁੱਛਿਆ।
ਹਾਂ, ਨਹੀਂ ਨਹੀਂ, ਉਹ ਉਹੀ ਦੱਸ ਸਕਦੇ ਨੇ, ਉਹਨਾਂ ਦੀ ਜ਼ਮੀਨ ਹੈ, ਉਹ ਮਾਲਕ ਨੇ, ਉਹ ਕਬਜ਼ਾ ਲੈ ਰਹੇ ਨੇ। ਮੈਂ ਲਾਅ ਐਂਡ ਆਰਡਰ ਮੇਨਟੇਨ ਕਰ ਰਿਹਾ।
ਤੁਹਾਡੇ ਸਰ ਜੀ,
ਜ਼ਿਲ੍ਹੇਦਾਰ।
ਅੱਜ ਜਿਹੜੀ ਕਾਰਵਾਈ ਹੋ ਰਹੀ ਹੈ, ਕਿਸ ਆਧਾਰ ਤੇ ਹੋ ਰਹੀ ਹੈ ਤੇ ਕਾਰਨ ਕੀ ਹੈ ਵੀ ਇਹਨਾਂ ਦਾ ਮਕਾਨ ਢਾਇਆ ਜਾ ਰਿਹਾ?
ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸਾਡੇ ਇਰੀਗੇਸ਼ਨ ਡਿਪਾਰਟਮੈਂਟ ਦੀ ਜਗ੍ਹਾ ਤੇ।
ਠੀਕ ਹੈ। ਕੀ ਇਸ ਪਿੰਡ ਦੇ ਵਿੱਚ ਇੱਕ ਮਕਾਨ ਹੀ ਐਸਾ ਜੀ ਜਿਹਦਾ ਕਬਜ਼ਾ ਕੀਤਾ ਹੋਇਆ, ਹੋਰ ਕੋਈ ਨਹੀਂ ਹੈਗਾ ਸਰ ਹਲੇ ਕੋਲ?
ਤੇ ਸਾਡੇ ਕੋਲੇ ਤੇ ਕੋਰਟ ਦੇ ਆਰਡਰ ਆਏ ਆ, ਕੋਰਟ 'ਚ ਕੇਸ ਚੱਲਿਆ ਤੇ ਕੋਰਟ ਦੇ ਆਰਡਰਾਂ ਤੇ ਅਸੀਂ ਆਏ ਹਾਂ।
ਤੇ ਕਿੰਨੇ ਫੁੱਟ ਜਗ੍ਹਾ ਸਰ ਜੋ ਨਹਿਰੀ ਵਿਭਾਗ ਦੀ ਜਗ੍ਹਾ ਦੇ ਵਿੱਚ ਆਈ ਹੈ?
11 ਫੁੱਟ।
11 ਫੁੱਟ ਹੈ।
ਹਾਂਜੀ।
ਤੇ ਜੇਕਰ ਇਹਨਾਂ ਦਾ ਬਾਕੀ ਮਕਾਨ ਨੁਕਸਾਨਿਆ ਜਾਂਦਾ ਹੈ ਤਾਂ ਕੀ ਜ਼ਿੰਮੇਵਾਰੀ ਬਣਦੀ ਹੈ ਤੁਹਾਡੀ ਵੀ ਹਰਜਾਨਾ ਵਗੈਰਾ ਇਹਨਾਂ ਨੂੰ ਮਿਲੇਗਾ ਜੀ?
ਦੇਖੋ, ਇਹਨਾਂ ਨੂੰ ਕਾਫੀ ਟਾਈਮ ਦਿੱਤਾ ਅਸੀਂ, ਨੋਟਿਸ ਪਹਿਲਾਂ ਦਿੱਤੇ ਆ ਵੀ ਇਹਨੂੰ ਕਬਜ਼ੇ ਨੂੰ ਖਾਲੀ ਕਰ ਦਿਓ।
ਕਿੰਨੇ ਕੁ ਨੋਟਿਸ ਭੇਜੇ ਨੇ ਸਰ ਤੁਹਾਡੇ ਵੱਲੋਂ ਪਹਿਲਾਂ?
ਪੰਜ ਨੋਟਿਸ ਤਾਂ ਉੱਥੇ ਕੋਰਟ, ਪੰਜ ਨੋਟਿਸ ਤਾਂ ਇਹਨਾਂ ਨੂੰ ਕੋਰਟ ਦੇ ਆਏ ਆ ਤੇ ਦੋ ਨੋਟਿਸ ਹੁਣ ਦੇ ਕੇ ਗਏ ਆ ਅਸੀਂ ਇਹਨਾਂ ਨੂੰ, ਮਤਲਬ ਫੈਸਲਾ ਹੋਣ ਤੋਂ ਬਾਅਦ ਫਿਰ।
ਮਕਾਨ ਮਾਲਕ ਕਹਿ ਰਹੇ ਨੇ ਵੀ ਹਲੇ ਸਾਡਾ ਕੇਸ ਜਿਹੜਾ ਕਹਿ ਦਈਏ ਵੀ ਕੋਰਟ ਆਫ ਕੰਟੈਕਟ ਚੱਲ ਰਿਹਾ ਜੀ।
ਨਹੀਂ ਨਹੀਂ, ਕੋਰਟ ਦੇ ਆਰਡਰ ਹੋਇਆ ਸੀ, ਕੋਰਟ ਦੇ ਆਰਡਰਾਂ ਤੇ ਹੀ ਆਇਆ ਸੀ। ਇਹਨਾਂ ਨੂੰ ਕਿਹਾ ਕੋਈ ਸਟੇ ਵਗੈਰਾ ਹੈ ਨਹੀਂ, ਨਹੀਂ ਇਹਨਾਂ ਕੋਲ। ਤੇ ਉਸ ਤੋਂ ਬਾਅਦ ਫਿਰ ਅਸੀਂ ਆਪਣੀ 11 ਫੁੱਟ ਕਬਜ਼ਾ ਲੈਣ ਦੀ ਕਾਰਵਾਈ ਚੱਲਦੀ ਹੈ ਸਰ।
ਇਹ ਸਨ ਪਰਿਵਾਰਕ ਮੈਂਬਰ ਤੇ ਨਹਿਰੀ ਵਿਭਾਗ ਦੇ ਅਧਿਕਾਰੀ ਤੇ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦਾ ਕਹਿਣਾ ਕਿ ਇਹ ਪੂਰੀ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਕੀਤਾ ਗਿਆ ਹੈ ਤੇ ਕੋਈ ਵੀ ਇਹਦੇ ਵਿੱਚ ਪਰਿਵਾਰ ਦੇ ਨਾਲ ਕੋਈ ਜ਼ਿਆਦਤੀ ਨਹੀਂ ਕੀਤੀ ਗਈ ਤੇ ਪੂਰੀ ਹੁਕਮਾਂ ਦੀ ਪਾਲਣਾ ਤਹਿਤ ਇਹ ਕੰਮ ਕੀਤਾ ਗਿਆ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਲਾ ਐਂਡ ਆਰਡਰ ਨੂੰ ਦੇਖਦਿਆਂ ਹੋਇਆਂ ਪੂਰੀ ਮੁਸਤੈਦੀ ਦੇ ਨਾਲ ਇਹ ਕੰਮ ਕੀਤਾ ਗਿਆ ਹੈ ਤਾਂ ਕਿ ਜੋ ਬਣਦਾ ਇਹ ਬਣਦੀ ਜਗ੍ਹਾ ਸੀ ਉਹ ਛਡਵਾਈ ਗਈ ਹੈ ਤੇ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਨਾਲ ਕਿਤੇ ਨਾ ਕਿਤੇ ਧੱਕੇਸ਼ਾਹੀ ਵੀ ਕੀਤੀ ਗਈ ਹੈ। Rozana Spokesman ਲਈ ਮਲੌਦ ਤੋਂ ਰਵਿੰਦਰ ਸਿੰਘ ਰੇਸ਼ਮ ਦੀ ਖਾਸ ਰਿਪੋਰਟ।